ਦਾ ਕੰਮ ਕਰ
ਵਧੀਆ ਸਰ, ਐਨ ਠੀਕ ਠਾਕ ਹੈ ਜੀ।
ਚੱਲੀ ਜਾਂਦਾ ਨਾ?
ਚੀਮੇ, ਚੀਮੇ, ਪਹਿਚਾਣਿਆ ਨਹੀਂ ਮੈਨੂੰ?
ਧਿਆਨ ਦਿਓ।
ਓ ਹੈਲੋ, ਬੋਲਦਾ ਕਿਵੇਂ ਤੂੰ?
ਪ੍ਰਿੰਸ, ਕੀ ਆ ਇਹ ਯਾਰ?
ਸਰ, ਤੁਹਾਡਾ ਨਾਂ ਲੈ ਰਿਹਾ ਜੀ।
ਨਾਂ ਲੈ ਰਿਹਾ, ਫਿਰ ਉਹਨੂੰ ਪੁੱਛਦਾ ਸੀ ਵੀ ਕੀ ਤਕਲੀਫ ਆ ਉਹਨੂੰ, ਕੌਣ ਆਇਆ ਬੰਦਾ ਉਹ?
Sir, sorry.
ਤੈਨੂੰ ਸਿਖਾਇਆ ਨਹੀਂ ਕਿਸੇ ਨੇ
ਸੌਰੀ।
ਕਿ ਆਪ ਤੋਂ ਵੱਡੇ ਨਾਲ, ਆਪ ਤੋਂ ਸਿਆਣੇ ਬੰਦੇ ਨਾਲ ਕਿੱਦਾਂ ਗੱਲ ਕਰਨੀ ਹੈ?
ਸਰ, ਸ਼੍ਰਿਆਮ ਦਾ ਨਾਂ ਲੈ ਰਿਹਾ ਜੀ।
ਨਾਂ ਲੈ ਰਿਹਾ, ਉਹਨੂੰ ਪੁੱਛੋ ਕੀ ਤਕਲੀਫ ਹੈ, ਕੌਣ ਆਇਆ ਬੰਦਾ, ਕੁਝ ਕਹਿਣਾ ਚਾਹ ਰਿਹਾ, ਉਹਨੂੰ ਪੁੱਛੋ ਤਾਂ ਸਹੀ। ਤੂੰ ਉਹਨੂੰ ਧੱਕਾ ਮਾਰ ਰਿਹਾ, ਥੱਪੜ ਥੱਪੜ ਮਾਰਨ ਦੇ ਤੱਕ ਜਾ ਰਿਹਾ ਉਹਦੇ।
ਸੌਰੀ ਸਰ।
ਗਲਤ ਗੱਲ।
ਚੀਮੇ, ਤੂੰ ਮੈਨੂੰ, ਮੈਂ ਤੇਰਾ ਮਾਸਟਰ ਕਰਮਜੀਤ ਸਿੰਘ, ਪੀਟੀ ਮਾਸਟਰ ਤੁਹਾਡਾ ਮੇਰੇ।
ਮਾਸਟਰ ਜੀ, ਤੁਸੀਂ ਤੁਸੀਂ ਆਹ ਹਾਲਤ ਦੇ ਵਿੱਚ ਤੁਸੀਂ ਕਿੱਦਾਂ ਆ ਗਏ? ਕੀ ਗੱਲ?
ਬਸ ਤੂੰ ਮੈਨੂੰ ਛੱਡ, ਹੋਰ ਤੂੰ ਦੱਸ ਕਿਵੇਂ ਚੱਲਦਾ ਤੇਰਾ ਕਾਰੋਬਾਰ?
ਮਾਸਟਰ ਜੀ, ਕਾਰੋਬਾਰ ਤਾਂ ਵਧੀਆ, ਤੁਹਾਡੇ ਬਦੌਲਤ ਹੀ ਫਿਰ ਰਹੇ ਹਾਂ ਅਸੀਂ ਇੱਥੇ ਤੱਕ, ਜਿੱਥੇ ਤੱਕ ਪਹੁੰਚਿਆ ਮੈਂ ਤੁਹਾਡੇ ਕਾਰਨ, ਤੁਹਾਡੀ ਬਦੌਲਤ ਹੀ ਪਹੁੰਚਿਆ। ਤੁਹਾਡੀ ਦਿੱਤੀ ਹੋਈ ਸਿੱਖਿਆ ਨੇ ਮੈਨੂੰ ਇੱਥੇ ਤੱਕ ਲੈ ਕੇ ਆਂਦਾ। ਪਰ ਤੁਸੀਂ ਦੱਸੋ, ਮੈਂ ਹੈਰਾਨ ਆ ਤੁਹਾਡੇ ਤੇ, ਤੁਸੀਂ ਆਹ ਹਾਲਾਤਾਂ ਦੇ ਵਿੱਚ ਕਿਵੇਂ ਆ ਗਏ?
ਬਸ ਮੱਲਾ, ਤੈਨੂੰ ਕੀ ਦੱਸੀਏ, ਇਲੈਕਸ਼ਨ ਡਿਊਟੀ ਲੱਗੀ ਸੀਗੀ ਉਸ ਟਾਈਮ। ਤੁਹਾਨੂੰ ਪਤਾ ਹੈ ਆਪਣੇ ਵੀ ਸੁਭਾਅ ਦਾ, ਆਪਾਂ ਸੱਚੇ ਸੁੱਚੇ ਸੀਗੇ, ਇਮਾਨਦਾਰੀ ਇਮਾਨਦਾਰੀ ਹੀ ਆਪਾਂ ਨੂੰ ਲੈ ਬੈਠੀ।
ਅੱਛਾ ਜੀ।
ਉੱਥੇ ਕਿਸੇ ਇਲੈਕਸ਼ਨ ਦੇ ਵਿੱਚ ਕਿਸੇ ਅਫਸਰ ਦੇ ਨਾਲ ਮੇਰੀ ਤੂੰ ਤੂੰ ਮੈਂ ਮੈਂ ਹੋ ਗਈ। ਉਹਨਾਂ ਨੇ ਆਪਣਾ ਪੋਲੀਟੀਕਲ ਲੈ ਕੇ, ਆਪਣਾ ਪ੍ਰੈਸ਼ਰ ਕਰਕੇ ਮੈਨੂੰ ਸਸਪੈਂਡ ਕਰਾਤਾ। ਹੁਣ ਉਹ ਤਾਂ ਬਹੁਤ ਲੰਮੀ ਕਹਾਣੀ ਆ, ਤੇ ਤੈਨੂੰ ਕਿਵੇਂ ਕਿਵੇਂ ਦੱਸਾਂ।
ਓਹੋ ਓਹੋ, ਚਲੋ ਕੋਈ ਗੱਲ ਨਹੀਂ, ਹੁਣ ਤਾਂ ਮੈਂ ਥੋੜ੍ਹਾ ਜਿਹਾ ਬਿਜ਼ੀ ਹਾਂ, ਤੁਸੀਂ ਮੈਨੂੰ ਦਫ਼ਤਰ ਆ ਕੇ ਮਿਲੋ। ਪ੍ਰਿੰਸ, ਧਿਆਨ ਰੱਖੀ, ਜਦੋਂ ਵੀ ਮਾਸਟਰ ਜੀ ਆਉਂਦੇ ਨੇ, ਇਹ ਮੇਰੇ ਪਿਓ ਸਮਾਨ ਨੇ, ਠੀਕ ਹੈ?
ਠੀਕ ਹੈ ਸਰ। ਹਾਂਜੀ ਸਰ।
ਜਦੋਂ ਵੀ ਆਉਂਦੇ ਨੇ, ਸਭ ਤੋਂ ਪਹਿਲਾਂ ਇਹਨਾਂ ਨੂੰ ਮੇਰੇ ਕੋਲ ਮੈਨੂੰ ਮਿਲਾਉਣਾ ਹੈ, ਠੀਕ ਹੈ?
ਠੀਕ ਹੈ ਸਰ। ਹਾਂਜੀ।
ਅੱਗੇ ਤੋਂ ਧਿਆਨ ਰੱਖਣਾ, ਕਿਸੇ ਨਾਲ ਵੀ ਬਦਤਮੀਜ਼ੀ ਨਾਲ ਗੱਲ ਨਹੀਂ ਕਰਨੀ, ਠੀਕ ਹੈ?
ਸੌਰੀ ਸਰ। ਠੀਕ ਹੈ।
ਓਕੇ ਮਾਸਟਰ ਜੀ, ਮਿਲਦੇ ਆ ਫਿਰ।
ਠੀਕ ਹੈ ਸਰ।
ਹਾਂ, ਆਫਿਸ ਆ ਜਾਓ ਤੁਸੀਂ।
ਸਰ, ਤੁਸੀਂ ਮੇਰੀ ਉਹਦੇ ਸਾਹਮਣੇ ਬੇਇੱਜ਼ਤੀ ਕਰਤੀ ਅੱਜ। ਮੈਂ ਤੁਹਾਡਾ ਵਫਾਦਾਰ ਬੰਦਾ।
ਪ੍ਰਿੰਸ, ਤੂੰ ਵਧੀਆ ਕੀਤਾ ਯਾਰ, ਮੇਰੇ ਯਾਦ ਕਰਾਤਾ, ਮੈਂ ਤਾਂ ਉਹਨਾਂ ਨੂੰ ਮਿਲਣਾ ਸੀ। ਲਾ ਫੋਨ।
ਹੈਲੋ।
ਹੈਲੋ।
ਸਰ ਜੀ, ਤੁਹਾਨੂੰ ਸਰ ਨੇ ਬੁਲਾਇਆ ਜੀ, ਦਫ਼ਤਰ ਮਿਲਿਓ ਮਾੜਾ ਜਿਹਾ। ਦਫ਼ਤਰ ਆਓ ਜੀ।
ਮਾਲਕਾਂ ਦਾ ਫੋਨ ਆਇਆ ਬਈ, ਜਾਣਾ ਤਾਂ ਪੈਣਾ ਹੀ ਆ ਹੁਣ ਇੱਕ ਵਾਰ। ਹਾਂਜੀ ਸਰ, ਬੁਲਾਇਆ ਸੀਗਾ ਜੀ ਮੈਨੂੰ?
ਹਾਂਜੀ ਹਾਂਜੀ ਮਾਸਟਰ ਜੀ, ਆ ਜਾਓ, ਆ ਜਾਓ। ਮਾਸਟਰ ਜੀ, ਮੈਨੂੰ ਤੁਸੀਂ ਸਿਕਿਉਰਿਟੀ ਗਾਰਡ ਦੀ ਡਰੈਸ ਚੰਗੇ ਨਹੀਂ ਲੱਗਦੇ।
ਓ ਚੱਕ ਬੋਰੀ ਬਿਸਤਰਾ, ਚੱਲ ਮਿੱਤਰਾ ਘਰ ਨੂੰ।
ਮੇਰੇ ਤੋਂ ਕੀ ਗਲਤੀ ਹੋ ਗਈ? ਕੀ ਗਲਤੀ ਹੋ ਗਈ ਜੀ ਮੇਰੇ ਤੋਂ?
ਪ੍ਰਿੰਸ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਵੀ ਮੈਂ ਬਦਤਮੀਜ਼ੀ ਬਰਦਾਸ਼ਤ ਨਹੀਂ ਕਰਨੀ।
ਸਰ, ਤੁਸੀਂ ਇਹਨੂੰ ਹਟਾਉਣ ਬਾਰੇ ਕਿਹਾ ਸੀ ਜੀ।
ਹਾਂ, ਕਿਹਾ ਸੀ ਹਟਾਉਣ ਬਾਰੇ, ਹਟਾਊਂਗਾ।
ਹਾਂਜੀ।
ਇਹਨਾਂ ਨੂੰ ਸਿਕਿਉਰਿਟੀ ਗਾਰਡ ਦੀ ਡਰੈਸ 'ਚ ਕਿਹਾ ਮੈਂ ਚੰਗੇ ਨਹੀਂ ਲੱਗਦੇ, ਇਹਨਾਂ ਨੂੰ ਸਿਕਿਉਰਿਟੀ ਗਾਰਡ ਦੀ ਨੌਕਰੀ ਤੋਂ ਹਟਾਊਂਗਾ, ਪਰ ਮੈਂ ਤੈਨੂੰ ਇਹ ਨਹੀਂ ਕਿਹਾ ਵੀ ਇਹਨਾਂ ਨੂੰ ਫੈਕਟਰੀ 'ਚੋਂ ਬਾਹਰ ਕੱਢੋ। ਸਮਝ ਗਿਆ ਮੇਰੀ ਗੱਲ?
ਠੀਕ ਹੈ ਸਰ।
ਅੱਗੇ ਤੋਂ ਬਦਤਮੀਜ਼ੀ ਨਹੀਂ ਕਰਨੀ, ਨਹੀਂ ਕਰਨੀ ਤਾਂ ਨਹੀਂ ਕਰਨੀ।
ਠੀਕ ਹੈ।
ਹਾਂਜੀ ਮਾਸਟਰ ਜੀ, ਮੈਂ ਤੁਹਾਨੂੰ ਇਸ ਜੌਬ ਤੋਂ ਫਾਰਗ ਕਰ ਰਿਹਾ। ਤੁਸੀਂ ਅੱਜ ਤੋਂ ਬਾਅਦ ਇਹ ਜੌਬ ਨਹੀਂ ਕਰੋਗੇ ਤਾਂ ਨਹੀਂ ਕਰੋਗੇ।
ਉਹ ਮੈਨੂੰ ਮੱਲਾ ਗੱਲ ਤੇ ਦੱਸ ਦੇ ਵੀ ਮੇਰੇ ਤੋਂ ਹੋਇਆ ਕੀ ਆ, ਮੈਂ ਕਿਉਂ ਨਹੀਂ ਕਰੂੰਗਾ? ਮੈਂ ਹੁਣ ਆਪਣਾ ਪੇਟ ਪਾਲਣਾ, ਆਪਣੇ ਬੱਚੇ ਪਾਲਣੇ ਆ। ਮੈਂ ਤਾਂ ਮੇਰੇ ਤੇ ਹਾਲਾਤ ਇਹੋ ਜਿਹੇ ਬਣ ਗਏ, ਮੈਨੂੰ ਕਰਨੀ ਪਈ।
ਮਾਸਟਰ ਜੀ, ਮੈਂ ਅੱਜ ਜਿੱਥੇ ਵੀ ਹਾਂ, ਜੋ ਵੀ ਹਾਂ, ਸਿਰਫ ਤੁਹਾਡੀ ਬਦੌਲਤ। ਇਹ ਜੋ ਤਾਮ ਜਾਮ ਹੈ ਮੇਰੇ ਕੋਲ ਅੱਜ, ਇਹ ਤੁਹਾਡੀ ਹੀ ਬਦੌਲਤ ਹੈ। ਤੁਸੀਂ ਇਹ ਦਿੱਤਾ ਮੈਨੂੰ, ਤੁਸੀਂ ਮੇਰੇ ਪੂਜਨੀ ਹੋ। ਇਸ ਕਰਕੇ ਮੈਂ ਤੁਹਾਨੂੰ ਇਸ ਨੌਕਰੀ ਤੋਂ ਫਾਰਗ ਕਰ ਰਿਹਾ। ਮੈਂ ਕੱਲ ਤੋਂ ਤੁਸੀਂ ਮੇਰੀ ਮੈਨੇਜਰ ਦੀ ਨੌਕਰੀ ਕਰੋਗੇ, ਸਮਝ ਗਏ? ਅੱਜ ਤੁਸੀਂ ਵਰਦੀ ਉਤਾਰ ਕੇ ਸੁੱਟ ਦੇਣੀ ਹੈ। ਕੱਲ ਨੂੰ ਤੁਸੀਂ ਇੱਕ ਨਵੀਂ ਡਰੈਸ ਦੇ ਵਿੱਚ ਆ ਕੇ ਮੇਰੇ ਦਫ਼ਤਰ ਬੈਠੇਗੇ ਹੋ ਤੇ ਫੈਕਟਰੀ ਦਾ ਸਾਰਾ ਕੰਮਕਾਰ ਤੁਸੀਂ ਸੰਭਾਲਣਾ ਹੈ, ਤੁਸੀਂ ਕਰੋ।
ਉਹ ਵਾਹ ਓ ਸ਼ੇਰਾ।
ਨਹੀਂ ਨਹੀਂ ਮਾਸਟਰ ਜੀ, ਮੈਂ ਕੋਈ ਤੁਹਾਡੇ ਤੇ ਅਹਿਸਾਨ ਨਹੀਂ ਕਰ ਰਿਹਾ। ਤੁਹਾਡੇ ਬਹੁਤ ਅਹਿਸਾਨ ਨੇ ਮੇਰੇ ਤੇ। ਤੁਹਾਡੀ ਦਿੱਤੀ
ਨਹੀਂ ਨਹੀਂ, ਇਹ ਤਾਂ ਤੇਰੀ ਆਪਣੀ ਕਿਸਮਤ ਆ ਸ਼ੇਰਾ, ਜੇ ਤੂੰ ਕੁਛ ਚੰਗਾ ਕੀਤਾ ਸੀ ਤੇ ਅੱਜ ਤੂੰ ਚੰਗਾ ਪਾ ਲਿਆ।
ਨਹੀਂ ਨਹੀਂ ਮਾਸਟਰ ਜੀ, ਤੁਹਾਡੇ ਦਿੱਤੇ ਹੋਏ ਅਸੂਲਾਂ ਤੇ ਚੱਲ ਕੇ ਮੈਂ ਅੱਜ ਇਸ ਮੁਕਾਮ ਤੱਕ ਪਹੁੰਚਿਆ। ਤੁਹਾਡੀ ਦਿੱਤੀ ਹੋਈ ਸਿੱਖਿਆ ਨੇ ਮੈਨੂੰ ਇੱਥੇ ਤੱਕ ਲਿਆਂਦਾ। ਦਿੱਤੀ ਹੋਈ ਸਿੱਖਿਆ ਨੇ ਅੱਜ ਮੈਨੂੰ ਇੱਥੇ ਲਿਆਂਦਾ, ਇਸ ਮੁਕਾਮ ਤੇ ਪਹੁੰਚਾਇਆ।
ਹੈਲੋ ਸਰ, ਤੁਸੀਂ ਕੋਈ ਗਲਤ ਤਾਂ ਨਹੀਂ ਕਰ ਰਹੇ? ਇੱਕ ਵਾਰ ਸੋਚ ਲਓ।
ਤੂੰ ਚੁੱਪ ਰਹਿ ਓਏ, ਪਿੱਛੇ ਹੋ ਕੇ ਖੜ, ਚੱਲ ਪਿੱਛੇ। ਠੀਕ ਹੈ ਮਾਸਟਰ ਜੀ, ਕੱਲ ਤੋਂ ਤੁਸੀਂ ਇੱਕ ਨਵੀਂ ਜੌਬ ਤੇ ਮੇਰੇ ਮੈਨੇਜਰ ਦੀ ਜੌਬ ਕਰੋਗੇ, ਦਫ਼ਤਰ ਬੈਠੋਗੇ, ਇਹ ਸਾਰਾ ਕੰਮਕਾਰ ਤੁਸੀਂ ਦੇਖਣਾ, ਤੁਸੀਂ ਸੰਭਾਲਣਾ, ਤੁਹਾਡੀ ਦੇਖ ਰੇਖ ਦੇ ਵਿੱਚ ਹੋਊ।
ਠੀਕ ਹੈ।
ਠੀਕ ਹੈ
ਸ਼ੁਕਰ ਆ ਮਾਲਕਾ।
ਪ੍ਰਿੰਸ?
ਹਾਂਜੀ ਸਰ।
ਤੈਨੂੰ ਮੈਂ ਦੋ ਵਾਰ ਕਹਿ ਚੁੱਕਿਆ ਬੱਚੇ ਕਿ ਬਦਤਮੀਜ਼ੀ ਨਾਲ ਨਹੀਂ ਗੱਲ ਕਰਨੀ। ਜਦੋਂ ਦੋ ਬੰਦੇ ਆਪਸ ਵਿੱਚ ਗੱਲ ਕਰ ਰਹੇ ਨੇ ਤਾਂ ਉਹਨਾਂ ਨੂੰ ਨਹੀਂ ਟੋਕੀਦਾ।
Sorry sir.
ਵੱਡਿਆਂ ਦੀ ਇੱਜ਼ਤ ਕਰੋ, ਸਤਿਕਾਰ ਕਰੋ।
ਠੀਕ ਹੈ ਸਰ ਜੀ।
ਉਹ ਮੇਰੇ ਮਾਸਟਰ ਜੀ ਨਹੀਂ ਹੈਗੇ, ਮੇਰੇ ਪਿਓ ਸਮਾਨ ਨੇ।
ਠੀਕ ਹੈ ਸਰ।
ਉਹਨਾਂ ਦਾ ਪੜ੍ਹਾਇਆ, ਉਹਨਾਂ ਦਾ ਲਿਖਾਇਆ, ਉਹਨਾਂ ਦੀ ਸਿੱਖਿਆ ਅੱਜ ਮੈਨੂੰ ਇੱਥੇ ਤੱਕ ਲੈ ਕੇ ਆਈ ਹੈ।
ਠੀਕ ਹੈ ਸਰ, ਸੌਰੀ ਸਰ।
ਸਮਝ ਗਿਆ? ਕੱਲ ਤੋਂ ਆਫਿਸ ਦੇ ਵਿੱਚ ਕੰਮ ਕਰਨਗੇ, ਠੀਕ ਹੈ?
ਠੀਕ ਹੈ ਸਰ, ਸੌਰੀ। ਠੀਕ ਹੈ ਸਰ ਜੀ।
ਉਹਨਾਂ ਦੀ ਦੇਖ ਰੇਖ ਦੇ ਵਿੱਚ ਸਾਰਾ ਕੰਮ ਕਾਰ ਹੋਊਗਾ, ਠੀਕ ਹੈ?
ਠੀਕ ਹੈ ਸਰ ਜੀ। ਹਾਂਜੀ ਸਰ।
ਤੁਸੀਂ ਉਹਨਾਂ ਨੂੰ ਨਾ ਕੋਈ ਰੋਕ, ਨਾ ਕੋਈ ਟੋਕ, ਤੁਸੀਂ ਉਹਨਾਂ ਨੂੰ ਕੁਝ ਨਹੀਂ ਕਹਿਣਾ।
ਠੀਕ ਹੈ ਸਰ ਜੀ।
ਬਸ ਇਸ ਗੱਲ ਤੋਂ ਤੁਸੀਂ ਇਸ ਨਤੀਜੇ ਤੇ ਪਹੁੰਚੋ ਕਿ ਵੱਡਿਆਂ ਦਾ ਸਤਿਕਾਰ ਕਰੋ ਹਮੇਸ਼ਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਛੋਟਾ ਭਰਾ ਰਾਣਾ ਕਰਮਜੀਤ ਮਸ਼ਾਲ। ਸੋ ਮੇਰੇ ਨਾਲ ਸਲੀਮ ਚੀਮਾ, ਅਸੀਂ ਪਿਆਰ ਨਾਲ ਇਹਨਾਂ ਨੂੰ ਗਗਨ ਚੀਮਾ ਵੀ ਕਹਿੰਦੇ ਆ, ਕਰਮਜੀਤ ਦੀ ਪਹਿਲ ਤੋਂ ਆ ਵੀ ਸਾਡੇ ਨਵੇਂ ਮਿੱਤਰ ਸਾਡੇ ਨਾਲ ਜੁੜੇ ਨੇ। ਸੋ ਦੋਸਤੋ, ਅਸੀਂ ਹਰ ਵਕਤ ਪਰਿਵਾਰਕ ਸਟੋਰੀਆਂ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਹਿੰਦੇ ਆ। ਤੁਹਾਨੂੰ ਸਾਡਾ ਇਹ ਸੀਰੀਅਲ ਵੱਡਿਆਂ ਦਾ ਸਤਿਕਾਰ ਕਰੋ ਕਿਹੋ ਜਿਹਾ ਲੱਗ ਰਿਹਾ ਹੈ? ਚੰਗਾ ਲੱਗਿਆ ਤਾਂ ਕਮੈਂਟ ਲਾਈਕ ਜ਼ਰੂਰ ਕਰਿਓ ਔਰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।